ਆਮ ਆਦਮੀ ਪਾਰਟੀ ਜਿੰਦਾਬਾਦ। ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ।
ਸਰਦਾਰ ਬਲਬੀਰ ਸਿੰਘ ਪੰਨੂ ਜਿੰਦਾਬਾਦ। ਸਰਦਾਰ ਬਲਬੀਰ ਸਿੰਘ ਪੰਨੂ ਜਿੰਦਾਬਾਦ।
ਹਲਕਾ ਫਤਿਹਗੜ੍ਹ ਚੂੜੀਆਂ ਤੋਂ ਆਮ ਆਦਮੀ ਪਾਰਟੀ ਦੇ ਇੰਚਾਰਜ ਬਲਬੀਰ ਸਿੰਘ ਪੰਨੂੰ ਵੱਲੋਂ ਪਿੰਡਾਂ ਦੇ ਪੰਚਾਂ ਸਰਪੰਚਾਂ ਨਾਲ ਕੀਤੀ ਗਈ ਮੀਟਿੰਗ, ਪਿੰਡਾਂ ਦੇ ਵਿਕਾਸ ਸੰਬੰਧੀ ਕੀਤੀਆਂ ਵਿਚਾਰਾਂ। ਹਲਕਾ ਫਤਿਹਗੜ੍ਹ ਚੂੜੀਆਂ ਨੂੰ ਮਿਲੀ 5 ਕਰੋੜ ਦੀ ਗ੍ਰਾਂਟ ਲਈ ਮੁੱਖ ਮੰਤਰੀ ਭਗਵੰਤ ਮਾਨ ਦਾ ਕੀਤਾ ਧੰਨਵਾਦ। ਹਲਕਾ ਫਤਿਹਗੜ੍ਹ ਚੂੜੀਆਂ ਤੋਂ ਆਮ ਆਦਮੀ ਪਾਰਟੀ ਦੇ ਇੰਚਾਰਜ ਬਲਬੀਰ ਸਿੰਘ ਪੰਨੂੰ ਵੱਲੋਂ ਹਲਕੇ ਦੇ ਵੱਖ-ਵੱਖ ਪਿੰਡਾਂ ਦੇ ਪੰਚਾਂ ਸਰਪੰਚਾਂ ਨਾਲ ਅਲੀਵਾਲ ਦਫ਼ਤਰ ਵਿਖੇ ਮੀਟਿੰਗ ਕੀਤੀ ਗਈ। ਇਸ ਮੌਕੇ ਬਲਬੀਰ ਸਿੰਘ ਪੰਨੂੰ ਵੱਲੋਂ ਪਿੰਡਾਂ ਦੇ ਪੰਚਾਂ ਸਰਪੰਚਾਂ ਨਾਲ ਪੰਜਾਬ ਸਰਕਾਰ ਵੱਲੋਂ ਆਈ 5 ਕਰੋੜ ਦੀ ਗ੍ਰਾਂਟ ਨੂੰ ਲੈ ਕੇ ਵੱਖ-ਵੱਖ ਪਿੰਡਾਂ ਦੇ ਵਿਕਾਸ ਲਈ ਵਿਚਾਰ ਵਟਾਂਦਰਾ ਕੀਤਾ ਗਿਆ ਅਤੇ ਬਲਬੀਰ ਸਿੰਘ ਪੰਨੂੰ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਦਾ 5 ਕਰੋੜ ਦੀ ਦਿੱਤੀ ਗ੍ਰਾਂਟ ਲਈ ਧੰਨਵਾਦ ਵੀ ਕੀਤਾ ਗਿਆ। ਇਸ ਮੌਕੇ ਮੀਟਿੰਗ 'ਚ ਆਏ ਪੰਚਾਂ ਸਰਪੰਚਾਂ ਨੇ ਵੀ ਮੁੱਖ ਮੰਤਰੀ ਭਗਵੰਤ ਮਾਨ ਅਤੇ ਬਲਬੀਰ ਸਿੰਘ ਪੰਨੂੰ ਦਾ ਧੰਨਵਾਦ ਕਰਦਿਆਂ ਕਿਹਾ ਕਿ ਉਹ ਪਿੰਡਾਂ ਦੇ ਵਿਕਾਸ ਲਈ ਆਈ ਗ੍ਰਾਂਟ ਨੂੰ ਪੂਰੀ ਇਮਾਨਦਾਰੀ ਨਾਲ ਲਗਾਉਣਗੇ।
ਅੱਜ ਹਲਕਾ ਫਤਿਹਗੜ੍ਹ ਚੂੜੀਆਂ ਦੇ ਬਲਾਕ ਫਤਿਹਗੜ੍ਹ ਚੂੜੀਆਂ ਦੇ 21 ਪਿੰਡਾਂ ਦੀਆਂ ਪੰਚਾਇਤਾਂ ਨੂੰ, ਸਰਦਾਰ ਸਰਪੰਚ ਸਾਹਿਬਾਂ ਨੂੰ ਬੁਲਾ ਕੇ ਉਹਨਾਂ ਕੋਲੋਂ ਪਿੰਡਾਂ ਦੀ ਡਿਵੈਲਪਮੈਂਟ ਵਾਸਤੇ ਡਿਮਾਂਡ ਲਈ ਗਈ ਔਰ ਸਰਦਾਰ ਭਗਵੰਤ ਸਿੰਘ ਮਾਨ ਦੀ ਯੋਗ ਅਗਵਾਈ ਹੇਠ ਜੋ 5 ਕਰੋੜ ਰੁਪਈਆ ਫਤਿਹਗੜ੍ਹ ਚੂੜੀਆਂ ਨੂੰ ਮਿਲਿਆ ਹੈ, ਉਹਦੀ ਸਹੀ ਤਰੀਕੇ ਨਾਲ ਵੰਡ ਕੀਤੀ ਗਈ ਹੈ ਔਰ ਕੁਝ ਪਿੰਡ ਜਿਹੜੇ ਰਹਿ ਚੁੱਕੇ ਨੇ, ਉਹਨਾਂ ਨੂੰ ਵੀ ਇੱਕ ਦੋ ਦਿਨਾਂ ਦੇ ਵਿੱਚ ਬੁਲਾ ਕੇ ਉਹਨਾਂ ਪਿੰਡਾਂ ਦੇ ਵਿੱਚ ਵੀ ਉਹਨਾਂ ਦੀ ਡਿਮਾਂਡ ਨੂੰ ਪੁੱਛ ਕੇ ਜੋ ਵੀ ਉਹਨਾਂ ਦੇ ਪਿੰਡਾਂ ਦੀ ਡਿਮਾਂਡ ਹੋਊਗੀ, ਜੇ ਕਿਸੇ ਪਿੰਡ 'ਚ ਸੀਵਰੇਜ ਪੈਣ ਵਾਲਾ ਹੋਊਗਾ, ਜੋ ਵੀ ਡਿਵੈਲਪਮੈਂਟ ਦੇ ਕੰਮ ਹੋਣ ਵਾਲੇ ਹੋਣਗੇ, ਪਹਿਲ ਦੇ ਆਧਾਰ ਤੇ ਉਹ ਕੰਮ ਕੀਤੇ ਜਾਣਗੇ। ਮੈਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਹਲਕਾ ਫਤਿਹਗੜ੍ਹ ਚੂੜੀਆਂ ਨੂੰ ਜ਼ਿਲ੍ਹਾ ਯੋਜਨਾ ਬੋਰਡ ਦੇ ਥਰੂ ਜੋ 5 ਕਰੋੜ ਰੁਪਏ ਦੀ ਗ੍ਰਾਂਟ ਅਲਾਟ ਕੀਤੀ ਹੈ। ਅਸੀਂ ਪੂਰਾ ਹਲਕਾ ਵਾਸੀ, ਪੂਰੀ ਸਾਡੀ ਸਰਪੰਚਾਂ ਦੀ ਟੀਮ ਸਰਦਾਰ ਭਗਵੰਤ ਸਿੰਘ ਮਾਨ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਹਰ ਇੱਕ ਪਿੰਡ ਦੇ ਡਿਵੈਲਪਮੈਂਟ ਦੇ ਕੰਮ ਨੂੰ ਵੱਧ ਤੋਂ ਵੱਧ ਜ਼ੋਰਾਂ ਦੇ ਨਾਲ ਕੀਤਾ ਜਾਊਗਾ, ਤਾਂ ਜੋ ਸਾਡੇ ਜਿਹੜੇ ਪਿੰਡਾਂ ਦੇ ਵਿੱਚ, ਸਾਡੇ ਹਲਕਾ ਫਤਿਹਗੜ੍ਹ ਚੂੜੀਆਂ ਦੇ ਵਿੱਚ ਸਾਡੇ ਭੈਣ ਭਰਾ ਵੱਸਦੇ ਨੇ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਪਿੰਡ ਦੇ ਵਿੱਚ ਮੁਸ਼ਕਲ ਨਾ ਆਏ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਸਾਡੇ ਹਲਕੇ ਨੂੰ ਇੱਕ ਬੜਾ ਵੱਡਾ ਮਾਣ ਬਖਸ਼ਿਆ ਔਰ ਆਸ ਕਰਦਾ, ਉਮੀਦ ਕਰਦਾ ਕਿ ਹਰ ਇੱਕ 2-2, 3-3 ਮਹੀਨੇ ਬਾਅਦ ਹਲਕਾ ਫਤਿਹਗੜ੍ਹ ਚੂੜੀਆਂ ਨੂੰ ਇਦਾਂ ਹੀ ਗ੍ਰਾਂਟਾਂ ਆਉਂਦੀਆਂ ਰਹਿਣਗੀਆਂ ਔਰ ਇਦਾਂ ਹੀ ਅਸੀਂ ਪਿੰਡਾਂ ਦੇ ਵਿੱਚ ਜੋ ਜੋ ਪਿੰਡਾਂ ਦੀ ਡਿਮਾਂਡ ਹੋਊਗੀ, ਜੋ ਜੋ ਪਿੰਡ ਵਾਸੀਆਂ ਦੀ ਡਿਮਾਂਡ ਹੋਊਗੀ, ਉਹਨਾਂ ਸਾਰੀਆਂ ਦੀਆਂ ਡਿਮਾਂਡਾਂ ਨੂੰ ਪੂਰਾ ਕਰਕੇ ਪਿੰਡਾਂ ਨੂੰ ਵਧੀਆ, ਸੋਹਣੇ, ਸਾਫ਼ ਸੁਥਰੇ ਪਿੰਡ ਬਣਾਵਾਂਗੇ। ਬਹੁਤ ਬਹੁਤ ਧੰਨਵਾਦ।
ਸਾਡੇ ਹਲਕੇ ਦੇ ਬਹੁਤ ਸਤਿਕਾਰਯੋਗ ਹਲਕਾ ਇੰਚਾਰਜ ਸਰਦਾਰ ਬਲਬੀਰ ਸਿੰਘ ਪੰਨੂ ਜੀ ਦੇ ਦਫ਼ਤਰ ਅੱਜ ਆਏ ਹਾਂ। ਉਹਨਾਂ ਨੂੰ ਜੋ ਪਿੱਛੋਂ ਸੀਐਮ ਭਗਵੰਤ ਮਾਨ ਜੀ ਵੱਲੋਂ, ਸਰਕਾਰ ਵੱਲੋਂ 5 ਕਰੋੜ ਰੁਪਈਆ ਉਹਨਾਂ ਨੂੰ ਹਲਕੇ ਦੇ ਵਿਕਾਸ ਕਾਰਜਾਂ ਵਾਸਤੇ ਆਇਆ ਸੀ, ਤੇ ਉਹਨਾਂ ਨੇ ਅੱਜ 21 ਪਿੰਡਾਂ ਨੂੰ ਸੱਦ ਕੇ ਉਹਨਾਂ ਨੂੰ ਕੰਮ ਪੁੱਛੇ ਕਿ ਕਿਹੜਾ ਕੰਮ ਹੋਣ ਵਾਲਾ ਵਾ। ਉਹਦੇ ਤਹਿਤ ਉਹਨਾਂ ਨੇ ਸਾਰਿਆਂ ਨੂੰ ਬਣਦਾ ਉਹਨਾਂ ਨੂੰ ਰਕਮ ਦਿੱਤੀ ਹੈ ਕਿ ਜਾ ਕੇ ਜਿਹੜੇ ਕੰਮ ਹੋਣ ਵਾਲੇ ਜਾ ਕੇ ਕਰੋ। ਮੇਰੇ ਪਹਿਲਾਂ ਵੀ ਕੰਮ ਪਿੰਡ ਵਿੱਚ ਨਰੇਗਾ ਦੇ ਥਰੂ ਕਾਫੀ ਹੋਏ ਆ, ਤਾਂ ਹੁਣ ਪਹਿਲੀ ਵਾਰੀ ਪੰਨੂ ਸਾਹਿਬ ਨੇ 5 ਕੁ ਲੱਖ ਰੁਪਈਆ ਕੋਈ ਇੱਕ ਸਾਈਡ ਦੇ ਥੋੜ੍ਹਾ ਜਿਹਾ ਇੱਕ ਪਾਸੇ ਦਾ ਸੀਵਰੇਜ ਪੈਣ ਵਾਲਾ ਉਹਦੇ ਵਾਸਤੇ ਦਿੱਤਾ ਵਾ। ਮੈਂ ਕੋਸ਼ਿਸ਼ ਕਰੂੰਗਾ ਕਿ ਉਹ ਵਧੀਆ ਤਰੀਕੇ ਨਾਲ ਕੰਮ ਕਰਾ ਕੇ ਤੇ ਲੋਕਾਂ ਦਾ ਜੋ ਮੁਸ਼ਕਲ ਆ ਉਹ ਹੱਲ ਹੋ ਚੁੱਕੇ। ਤੇ ਮੈਂ ਗਾਂਹ ਵੀ ਬੇਨਤੀ ਕਰੂੰਗਾ ਮਾਨ ਸਾਹਿਬ ਨੂੰ ਤੇ ਪੰਨੂ ਸਾਹਿਬ ਨੂੰ ਕਿ ਪਿੰਡਾਂ ਵਿੱਚ ਫੇਰਾ ਮਾਰੋ, ਸਾਨੂੰ ਵੀ ਨਾ ਪੁੱਛੋ, ਪਿੰਡਾਂ ਵਿੱਚ ਫੇਰਾ ਮਾਰੋ, ਆਪ ਜਾ ਕੇ ਉੱਥੇ ਖਲੋ ਕੇ ਪਿੰਡ ਵਿੱਚ ਜਿਹੜੀ ਮੁਸ਼ਕਲ ਆ ਉਹ ਵੇਖ ਕੇ ਤੇ ਉਹ ਪਿੰਡਾਂ ਦੀ ਹੱਲ ਕਰੋ। ਸਰਕਾਰ ਲੋਕਾਂ ਨੇ ਬੜੇ ਵੱਡੇ ਪੱਧਰ ਤੇ ਬਣਾਈ ਆ, ਤੇ ਹੁਣ ਵੱਡੇ ਵੱਡੇ ਕੰਮ ਜਿਹੜੇ ਬਿਜਲੀ ਦੇ ਕੰਮ, ਬਿੱਲ ਮਾਫ ਆ, ਨਹਿਰਾਂ ਦਾ ਪਾਣੀ ਆ, ਨੌਕਰੀਆਂ, ਉਹ ਤੇ ਮਿਲ ਗਈਆਂ ਵਾ। ਹੁਣ ਜਿਹੜੇ ਪਿੰਡਾਂ ਦੇ ਕੰਮ ਆ ਨਾ, ਉਹ ਆਪ ਜਾ ਕੇ ਵੇਖ ਕੇ ਤੇ ਉਹ ਵੇਖ ਕੇ ਤੇ ਉਹ ਕੰਮ ਕਰਾਓ, ਤੇ ਜਿੱਥੋਂ ਹੁਣ ਲੋਕਾਂ ਦਾ ਭਲਾ ਹੋ ਸਕੇ, ਲੋਕਾਂ ਨੂੰ ਜਿਹੜੀ ਮੁਸ਼ਕਲ ਆ ਫਿਰ ਪਤਾ ਲੱਗਦਾ ਨਾਲੇ ਲੀਡਰ ਪਿੰਡ ਆਇਆ। ਇਹ ਬੇਨਤੀ ਆ ਤੇ ਰਹਿੰਦੇ ਕੰਮ ਵੀ ਇਦਾਂ ਹੀ ਰਲ ਮਿਲ ਕੇ ਕਰਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਮ ਆਦਮੀ ਪਾਰਟੀ ਹਲਕਾ ਫਤਿਹਗੜ੍ਹ ਚੂੜੀਆਂ ਤੋਂ ਬਲਾਕ ਪ੍ਰਧਾਨ ਸੈਮੂਅਲ ਗਿੱਲ ਤੇ ਸਾਡੇ ਬਲਾਕ ਪ੍ਰਧਾਨ ਹਰਮਨਜੀਤ ਸਿੰਘ ਜੀ ਖੋਖਰ। ਅੱਜ ਪਿੰਡਾਂ ਦੇ ਵਿਕਾਸ ਦੇ ਲਈ ਸਾਡੇ ਹਲਕਾ ਇੰਚਾਰਜ ਸਰਦਾਰ ਬਲਬੀਰ ਸਿੰਘ ਜੀ ਪੰਨੂ ਜੀ ਨੇ ਸਾਰੇ ਸਰਪੰਚਾਂ ਦੇ, ਪੰਚਾਂ ਦੇ, ਹਲਕੇ ਦੇ ਮੋਹਤਬਰ ਸਾਥੀਆਂ ਦੀ ਮੀਟਿੰਗ ਲਈ ਆ, ਜਿਹਦੇ ਵਿੱਚ ਹਲਕੇ ਦੇ ਵਿਕਾਸ ਦੇ ਕੰਮਾਂ ਨੂੰ ਵੇਖਦੇ ਹੋਏ ਜਿਹੜੇ ਫੰਡ ਜਾਰੀ ਹੋਣੇ ਆ ਉਹ ਸਭ ਤੋਂ ਅਹਿਮ ਹੈ, ਤਾਂ ਕਿ ਪਿੰਡਾਂ ਦੇ ਵਿੱਚ ਜਿਹੜਾ ਡਿਵੈਲਪਮੈਂਟ ਦਾ ਕੰਮ ਹੈ ਉਹ ਥੋੜ੍ਹਾ ਤੇਜ਼ੀ ਨਾਲ ਹੋ ਸਕੇ। ਵੈਸੇ ਵੀ ਸਰਕਾਰ ਨੇ ਜਿਹੜੇ ਕੰਮ ਹੁਣ ਤੱਕ ਕੀਤੇ ਨੇ, ਚਾਹੇ ਉਹ ਨਸ਼ਿਆਂ ਦੇ ਵਿਰੁੱਧ ਚੱਲ ਰਿਹਾ ਹੈ, ਚਾਹੇ ਉਹ ਕਿਸਾਨਾਂ ਨੂੰ ਬਿਜਲੀ ਦੇਣ ਦਾ ਝੋਨੇ ਦੀ ਵਾਰੀ ਵਾਰੀ, ਬਹੁਤ ਹੀ ਵਧੀਆ ਉਪਰਾਲੇ ਜਿਹੜੇ ਸਰਕਾਰ ਨੇ ਕੀਤੇ ਆ। ਤੇ ਸਾਡੀ ਆਪਣੇ ਹਲਕਾ ਇੰਚਾਰਜ ਸਰਦਾਰ ਬਲਬੀਰ ਸਿੰਘ ਪੰਨੂ ਜੀ ਕੋਲੋਂ ਇਹੋ ਹੀ ਮੰਗ ਆ ਤੇ ਉਹਨਾਂ ਦੀ ਇਹੋ ਹੀ ਇੱਕ ਦ੍ਰਿੜਤਾ ਨਾਲ ਸੋਚ ਆ ਵੀ ਵੱਧ ਤੋਂ ਵੱਧ ਪਿੰਡਾਂ ਦੀ ਡਿਵੈਲਪਮੈਂਟ ਕਰਾਈ ਜਾਵੇ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਰਕਾਰ ਆਮ ਆਦਮੀ ਪਾਰਟੀ ਦੀ ਦੁਬਾਰਾ 2027 ਦੇ ਵਿੱਚ ਪੰਜਾਬ ਦੀ ਸੇਵਾ ਕਰ ਸਕੇ। ਬਹੁਤ ਬਹੁਤ ਤੁਹਾਡਾ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਸਰਦਾਰ ਸਾਡੇ ਸੀਐਮ ਮਾਨ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਕਿ ਸਾਡੇ ਨਗਰ ਵਾਸਤੇ ਬਹੁਤ ਹੀ ਵੱਡੇ ਦਿਲ ਨਾਲ ਵਧੀਆ ਗ੍ਰਾਂਟਾਂ ਦੇ ਗੱਫੇ ਭੇਜੇ ਨੇ ਔਰ ਸਾਨੂੰ ਵਿਸ਼ਵਾਸ ਦਵਾਇਆ ਵਾ ਕਿ ਇਸੇ ਤਰ੍ਹਾਂ ਹੀ ਗ੍ਰਾਂਟ ਦੀ ਕੋਈ ਕਮੀ ਨਹੀਂ ਹੋਣ ਦਿੱਤੀ ਜਾਵੇਗੀ। ਔਰ ਉਹ ਬਤੌਰ ਸਰਪੰਚ ਹੋਣ ਦੇ ਨਾਤੇ ਮੈਂ ਪਿੰਡ ਅਲਚੱਕ ਦੀ ਆਪਣੀ ਗੱਲ ਕਰਾਂ ਤੇ ਸਰਦਾਰ ਬਲਬੀਰ ਸਿੰਘ ਪੰਨੂ ਜੀ ਦੀ ਰਹਿਨੁਮਾਈ ਹੇਠ ਤਕਰੀਬਨ ਸਾਡੇ ਪਿੰਡ ਦੇ ਵਿੱਚ 80 ਤੋਂ 90 ਲੱਖ ਰੁਪਏ ਦਾ ਕੰਮ ਜਿਹੜਾ ਹੁਣ ਤੱਕ ਕਰ ਚੁੱਕੇ ਆ। ਔਰ ਅੱਗੇ ਵੀ ਬਲਬੀਰ ਸਿੰਘ ਪੰਨੂ ਮਾਨ ਸਾਹਿਬ ਹੋਣਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਕਿ ਪਿੰਡ 'ਚ ਗ੍ਰਾਂਟ ਦੀ ਕੋਈ ਕਮੀ ਨਹੀਂ ਹੋਣ ਦਿੱਤੀ ਜਾਵੇਗੀ। ਜੋ ਵੀ ਡਿਵੈਲਪਮੈਂਟ ਦੇ ਕੰਮ ਹੋਣ ਵਾਲੇ ਨੇ, ਤੁਸੀਂ ਖੁੱਲ੍ਹੇ ਦਿਲ ਨਾਲ ਆਪਣੀਆਂ ਪ੍ਰਵਾਨਗੀਆਂ ਦਿਓ। ਅੱਜ ਵੀ ਆਪਣੀਆਂ ਡਿਮਾਂਡਾਂ ਭੇਜੀਆਂ ਨੇ ਔਰ ਪੰਨੂ ਸਾਹਿਬ ਹੋਣਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਕਿ ਜਿੱਥੇ ਤੁਹਾਡੀਆਂ ਡਿਮਾਂਡਾਂ ਨੇ, ਇਹਦੇ ਆਧਾਰ ਤੇ ਤੁਹਾਡੇ ਪੂਰੇ ਜਿਹੜੇ ਕੰਮ ਨੇ, ਉਹ ਪਿੰਡਾਂ ਦੇ ਬਹੁਤ ਹੀ ਵਧੀਆ ਤਰੀਕੇ ਨਾਲ ਹੋਣਗੇ। ਔਰ ਅਸੀਂ ਧੰਨਵਾਦੀ ਹਾਂ ਸਰਦਾਰ ਸੀਐਮ ਮਾਨ ਜੀ ਦੇ ਔਰ ਸਰਦਾਰ ਬਲਬੀਰ ਸਿੰਘ ਪੰਨੂ ਜੀ ਦੇ, ਜਿਨ੍ਹਾਂ ਨੇ ਕਿ ਸਾਡੇ ਹਲਕੇ ਬਾਰੇ ਸੋਚਿਆ। ਔਰ ਪੁਰਾਣੀਆਂ ਸਰਕਾਰਾਂ ਨੇ ਤੁਹਾਨੂੰ ਪਤਾ ਕਰੋੜਾਂ ਨਾਲ ਗ੍ਰਾਂਟਾਂ ਆਈਆਂ ਸੀ, ਕਿਸੇ ਪਿੰਡ ਦੇ ਵਿੱਚ ਵਿਕਾਸ ਨਹੀਂ ਹੋ ਸਕਿਆ। ਜਿੰਨਾ ਵਿਕਾਸ ਸਰਦਾਰ ਬਲਬੀਰ ਸਿੰਘ ਪੰਨੂ ਜੀ ਨੇ ਆਪਣੇ ਹਲਕੇ ਦਾ ਕਰਵਾਇਆ ਹੈ, ਕਿਸੇ ਵੀ ਸਰਕਾਰ ਨੇ ਤੱਕ ਨਹੀਂ ਕਰਵਾਇਆ। ਅਸੀਂ ਧੰਨਵਾਦੀ ਹਾਂ ਸਰਦਾਰ ਬਲਬੀਰ ਸਿੰਘ ਪੰਨੂ ਜੀ ਔਰ ਸੀਐਮ ਮਾਨ ਜੀ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।